ਇਹ ਧਰਮ ਦਾ ਘਰ ਹੈ, ਖੁੱਲ੍ਹਾ ਘਰ ਹੈ। ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ, ਔਰ ਜਿਹੜਾ ਵੀ ਭੇਜ ਰਿਹਾ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਕੁਛ ਚਿਰ ਪਹਿਲਾਂ ਮੈਂ ਪੜ੍ਹਿਆ ਸੀਗਾ ਕਿ ਕੁਛ ਸੂਤਰ ਫੜੇ ਨੇ, ਲੇਕਿਨ ਹਾਲੇ ਤੱਕ ਇਹ ਚੱਲ ਰਹੀ ਹੈ। ਇਹਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ, ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ, ਇਹ ਗੱਲ ਬਹੁਤ ਗਲਤ ਹੈ। ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ। ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ।
ਜੀ,
ਉੱਥੇ ਇਹੋ ਜਿਹੀ ਥ੍ਰੈਟ ਦੇਣਾ ਬਹੁਤ ਹੀ ਗਲਤ ਗੱਲ ਚਾਹੀਦੀ।
ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਉੱਤੇ ਉੱਠ ਕੇ ਜਿਹੜਾ ਗੁਰੂ ਘਰ ਨੂੰ ਲੈ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਜਿਹੜੇ ਵੀ ਦੋਸ਼ੀ ਨੇ
ਆਲ ਪਾਰਟੀ ਮੀਟਿੰਗਸ
ਬਿਲਕੁਲ
ਉਹਨਾਂ ਤੇ
ਹੋਣੀਆਂ ਚਾਹੀਦੀਆਂ ਜੀ।
ਬਿਲਕੁਲ ਬਿਲਕੁਲ, ਗੁਰੂ ਘਰ ਤੇ, ਕਿਸੇ ਵੀ ਗੁਰੂ ਘਰ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ?
ਯਾਰ
ਅੰਮ੍ਰਿਤਸਰ ਦਾ ਜਿਹੜਾ ਵੀ ਰਹਿਣ ਵਾਲਾ ਆ, ਉਹਦੇ ਲਈ ਦਰਬਾਰ ਸਾਹਿਬ 'ਚ ਮੱਥਾ ਟੇਕਣਾ,
ਮਾਈਕ ਫੜ ਲਓ ਯਾਰ, ਇੱਕ ਜਣਾ ਫੜ ਲਿਆ, ਫੜ ਲਿਆ, ਫੜ ਲਿਆ।
ਦਰਬਾਰ ਸਾਹਿਬ 'ਚ ਆਉਣਾ ਸਭ ਤੋਂ ਵੱਡੀ ਆਨਰ ਹੈ। ਸੋ ਅੱਜ ਜਦੋਂ ਵੀ ਅੰਮ੍ਰਿਤਸਰ 'ਚ ਹੁੰਦੇ ਆ, ਦਰਬਾਰ ਸਾਹਿਬ ਜ਼ਰੂਰ ਆਈਦਾ ਆ, ਦਰਬਾਰ ਸਾਹਿਬ ਮੱਥਾ ਟੇਕ ਕੇ ਜਾਂਦੇ।
ਥੋੜਾ ਥੱਲੇ ਕਰ ਲਓ,
ਸੰਧੂ ਸਾਹਿਬ, ਬੀਤੇ ਦਿਨਾਂ ਤੋਂ ਕਾਫੀ ਧਮਕੀਆਂ ਜਿਹੜੀਆਂ ਈਮੇਲ ਰਾਹੀਂ ਆ ਰਹੀਆਂ ਨੇ, ਕਿਵੇਂ ਵੇਖਦੇ ਹੋ ਜੀ?
ਈਮੇਲਸ ਆ ਰਹੀਆਂ ਜੀ।
ਮਾਈਕ ਥੱਲੇ ਕਰ ਲਓ ਯਾਰ, ਤੂੰ ਤਾਂ ਕਰਨਾ
ਦੇਖੋ, ਜਿਨ੍ਹਾਂ ਦਾ ਕੰਮ ਹੈ ਪ੍ਰੋਫੈਸ਼ਨਲੀ ਇਹ ਚੀਜ਼ ਨੂੰ ਟੈਕਲ ਕਰਨਾ, ਉਹਨਾਂ ਨੂੰ ਅਸੀਂ ਕੰਮ ਕਰਨ ਦਈਏ,
ਸੰਧੂ ਜੀ।
ਲੇਕਿਨ
ਯਾਰ, ਕੀ ਕਰਨਾ
ਇਹ ਧਰਮ ਦਾ ਘਰ ਹੈ, ਖੁੱਲ੍ਹਾ ਘਰ ਹੈ। ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ, ਔਰ ਜਿਹੜਾ ਵੀ ਭੇਜ ਰਿਹਾ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਉੱਤੇ ਰੱਬ ਭਗਵਾਨ ਦੇਖ ਹੀ ਰਿਹਾ। ਤੇ ਦੂਸਰੀ, ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। ਖਾਸ ਤੌਰ ਤੇ ਜਿੰਨੀਆਂ ਰਿਲੀਜੀਅਸ ਪਲੇਸਿਸ ਨੇ, ਉਹਨਾਂ ਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਮਣੀ, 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 ਮਾਈਕ
ਲੇਕਿਨ ਸੰਧੂ ਸਾਹਿਬ, ਲੱਗਦਾ ਨਹੀਂ IT fail ਹੁੰਦੀ ਨਜ਼ਰ ਆ ਰਹੀ, ਕਿਉਂਕਿ ਪਤਾ ਨਹੀਂ ਲੱਗ ਪਾ ਰਿਹਾ, ਲਗਾਤਾਰ ਹੀ ਅੱਠ ਮੇਲਸ ਆ ਚੁੱਕੀਆਂ ਨੇ ਜੀ।
ਮਾਈਕ ਉੱਤੇ ਚੜਾਉਣ ਡਿਆ, ਮਾਈਕ ਮਾਈਕ ਉੱਤੇ ਚੜਾਉਣ ਡਿਆ
ਦੇਖੋ, ਇਹ ਕੰਪਲੈਕਸ ਚੀਜ਼ ਹੈ। ਇਸ ਵੇਲੇ ਸੋਸ਼ਲ ਮੀਡੀਆ, I T, ਆਪਾਂ ਜਿਹੜਾ I T revolution ਕਹਿੰਦੇ ਆ, ਬਹੁਤ ਅੱਗੇ ਨਿਕਲ ਗਿਆ ਆ,
ਮੇਰਾ ਬਰਾਬਰ ਕਰਾ
ਜੀ।
ਲੇਕਿਨ ਉਹਦੀਆਂ ਕਾਊਂਟਰ ਮੈਜਰਸ ਵੀ
ਹੁਣ ਮੈਂ।
ਬਹੁਤ ਕੰਪਨੀਆਂ ਦੁਨੀਆ ਦੀਆਂ ਅੱਗੇ ਨਿਕਲ ਗਈਆਂ ਨੇ, ਔਰ ਖਾਸ ਤੌਰ ਤੇ ਅਸੀਂ ਇੰਡੀਆ 'ਚ, ਪੰਜਾਬ 'ਚ I T revolution ਲਿਆਉਣਾ ਚਾਹੁੰਦੇ ਹਾਂ, ਕਿਉਂਕਿ ਲੇਕਿਨ ਇਸ ਇਸ਼ੂ ਤੇ ਇਨਕੁਆਇਰੀ ਚੱਲ ਰਹੀ ਆ, ਇਸ ਕਰਕੇ ਤੇ ਕਮੈਂਟ ਕਰਨਾ ਠੀਕ ਨਹੀਂ ਹੈ।
ਜੀ।
ਪੂਰੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਹੋ ਜਾਵੇ। ਕੁਛ ਚਿਰ ਪਹਿਲਾਂ ਮੈਂ ਪੜ੍ਹਿਆ ਸੀਗਾ ਕਿ ਕੁਛ ਸੂਤਰ ਫੜੇ ਨੇ, ਲੇਕਿਨ ਹਾਲੇ ਤੱਕ ਇਹ ਚੱਲ ਰਹੀ ਹੈ। ਇਹਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ, ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ, ਇਹ ਗੱਲ ਬਹੁਤ ਗਲਤ ਹੈ। ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ। ਇਹ ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ, ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ।
ਜੀ।
ਉੱਥੇ ਇਹੋ ਜਿਹੀ ਥ੍ਰੈਟ ਦੇਣਾ ਬਹੁਤ ਹੀ ਗਲਤ ਗੱਲ ਹੈ।
ਤੁਸੀਂ ਆਪਣੇ ਪੱਧਰ ਤੇ ਗੱਲ ਕਰੋਗੇ ਉੱਪਰ
ਪ੍ਰਧਾਨ ਮੰਤਰੀ ਸਾਹਿਬ
ਪ੍ਰਾਈਮ ਮਿਨਿਸਟਰ ਸਾਹਿਬ,
ਜਾਂ ਇਹਦੇ ਉੱਤੇ
ਨਾਲ,
ਕਿਉਂਕਿ ਤੁਸੀਂ
ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਲ ਗੱਲ
ਗ੍ਰਹਿ
ਕਾਫੀ ਕਲੋਜ਼ ਹੋ ਜੀ
ਕਰੋਗੇ?
ਮੰਤਰੀ ਨਾਲ।
ਉਹਨਾਂ ਨਾਲ।
ਨਹੀਂ, ਦੇਖੋ, ਸਾਰਿਆਂ ਨੂੰ ਪਤਾ ਹੈਗਾ, ਮੇਰੇ ਪੱਧਰ ਤੇ ਤੁਹਾਡੇ ਥਰੂ ਜੋ ਵੀ ਗੱਲ ਹੈ ਮੈਂ ਕਹੀ ਆ। ਅੱਗੇ ਜਿਹੜਾ ਵੀ ਜਿੱਥੇ ਮੁਲਾਕਾਤ ਹੋਏਗੀ, ਕਈਆਂ ਹੋਰ ਕੰਟੈਕਸਟ 'ਚ ਹੁੰਦੀ ਆ, ਜ਼ਰੂਰ ਡੈਫੀਨੇਟਲੀ ਮੈਂਸ਼ਨ ਕਰਾਂਗਾ। ਲੇਕਿਨ ਤੁਹਾਡੇ ਥਰੂ ਮੇਰੀ ਆਵਾਜ਼ ਜਿਹੜੇ ਭੇਜ ਰਹੇ ਨੇ ਉਹ ਵੀ ਸੁਣ ਰਹੇ ਨੇ। ਇਹੋ ਜਿਹੀ ਗਲਤ ਗੱਲ ਕਰਨੀ ਨਹੀਂ ਚਾਹੀਦੀ।
ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਉੱਤੇ ਉੱਠ ਕੇ ਜਿਹੜਾ ਗੁਰੂ ਘਰ ਨੂੰ ਲੈ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਜਿਹੜੇ ਵੀ ਦੋਸ਼ੀ ਨੇ
ਆਲ ਪਾਰਟੀ ਮੀਟਿੰਗਸ
ਬਿਲਕੁਲ
ਉਹਨਾਂ ਤੇ
ਹੋਣੀਆਂ ਚਾਹੀਦੀਆਂ ਜੀ।
ਬਿਲਕੁਲ ਬਿਲਕੁਲ, ਗੁਰੂ ਘਰ ਤੇ, ਕਿਸੇ ਵੀ ਗੁਰੂ ਘਰ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ? ਜੀ।
ਸੰਧੂ ਸਾਹਿਬ, ਲੱਗਦਾ ਯੂਐਸ ਨਾਲ ਹੁਣ ਸਾਨੂੰ ਪਿਆਰ ਨਾਲ ਔਰ ਫਲਾਈਟਸ ਜਿਹੜੀਆਂ ਨਵੀਆਂ ਚੱਲਣੀਆਂ ਚਾਹੀਦੀਆਂ ਨੇ, ਕਿਉਂਕਿ ਕਾਫੀ ਸਮਾਂ ਹੋ ਗਿਆ ਜੀ, ਫਲਾਈਟਸ ਨਹੀਂ ਆ ਪਾ ਰਹੀਆਂ ਹੋਰ ਜੀ।
ਦੇਖੋ, ਆ ਇਲੈਕਸ਼ਨਾਂ ਦੌਰਾਨ ਵੀ ਇਹ ਗੱਲ ਹੋਈ,
ਮਾਈਕ ਆ ਰਿਹਾ ਸਹੀ
ਜੀ।
ਯਾਰ? ਮਾਈਕ ਤੇ ਤੂੰ ਲਲਿਤ ਦਾ ਗਾਣਾ ਗਾਣਾ,
ਕੱਲੇ ਯੂਐਸ ਨਾਲ ਨਹੀਂ, ਸਾਡੇ ਅਰਬਨ ਤੇ ਰੂਰਲ 'ਚ
ਲਲਿਤ ਦਾ ਗਾਣਾ ਨਹੀਂ ਕਰਨਾ।
ਜੀ।
ਇਨਕਮ ਜਨਰੇਸ਼ਨ ਵਧਣੀ ਚਾਹੀਦੀ ਆ। ਔਰ ਇਹ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੰਗਰੇਜ਼ੀ 'ਚ ਲੋ ਹੈਂਗਿੰਗ ਫਰੂਟ ਹੈ, ਮੈਂ ਉਦੋਂ ਵੀ ਕਿਹਾ ਕਿ ਕਈ ਚੀਜ਼ਾਂ, ਜਿਸ ਤਰ੍ਹਾਂ ਸਾਡੇ ਇੱਥੇ ਬੜੀਆਂ ਪੁਰਾਣੀਆਂ ਮਸ਼ਹੂਰ ਪਾਪੜ ਵੜੀਆਂ ਮਸ਼ਹੂਰ ਨੇ।
ਜੀ। ਜੀ।
ਮੈਂ ਜਦੋਂ ਵੀ ਅਮਰੀਕਾ ਗਿਆ, ਇੱਥੋਂ ਅੰਮ੍ਰਿਤਸਰ ਤੋਂ ਪਾਪੜ ਲੈ ਕੇ ਗਿਆ, ਜਿਹਨੂੰ ਵੀ ਦਿੱਤਾ ਪੰਜਾਬੀ ਨੂੰ, ਬੜਾ ਖੁਸ਼ ਹੋਇਆ।
ਹਮ, ਜੀ। ਜੀ।
ਦੇਖੋ, ਉਹਦੀ ਪੈਕੇਜਿੰਗ ਕਿਤੇ ਇੰਪਰੂਵ ਹੋ ਸਕਦੀ ਹੈ ਤੇ ਇੱਕ ਬ੍ਰਾਂਡ ਬਣ ਸਕਦਾ, ਪ੍ਰੋਡਕਟ ਆਫ ਅੰਮ੍ਰਿਤਸਰ।
ਹੂੰ। ਜੀ।
ਭਾਰਤ ਭਰ 'ਚ ਇਹੋ ਜਿਹੀਆਂ ਕਈ ਸਕੀਮਾਂ ਨੇ।
ਹੂੰ।
ਇਹ ਸਕੀਮਾਂ ਅਸੀਂ ਅੰਮ੍ਰਿਤਸਰ ਲਈ ਕਿਉਂ ਨਹੀਂ ਯੂਟਿਲਾਈਜ਼ ਕਰਦੇ? ਜਿਨ੍ਹਾਂ ਲਈ ਇਹ ਰਿਸਪੌਂਸਿਬਿਲਿਟੀ ਹੈ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਦਿੱਤੀਆਂ, ਉਹਨਾਂ ਦਾ ਸਭ ਤੋਂ ਪਹਿਲਾ
ਹੂੰ।
ਮਾਈਕ ਮੇਕਰ ਹੈ।
ਫਰਜ਼ ਬਣਦਾ ਆ ਕਿ ਇੱਥੋਂ ਦੀਆਂ ਇਨਕਮ ਜਨਰੇਸ਼ਨ ਹੋਵੇ। ਹੁਣ ਦੇਖੋ, ਅਸੀਂ ਐਗਰੀਕਲਚਰ ਦੀ ਵੀ ਗੱਲ ਕੀਤੀ ਸੀ।
ਜੀ।
ਮੈਂ ਉਦੋਂ ਕਿਹਾ ਸੀਗਾ ਕਿ ਯੂਏਈ, ਸਾਊਦੀ ਅਰੇਬੀਆ, ਆ ਜਿਹੜੇ ਪਠਾਨਕੋਟ ਦੀ ਲੀਚੀ ਗਈ ਹੈ, ਇਹ ਕਿੱਥੇ ਗਈ ਹੈ?
ਜੀ।
ਇਹ ਯੂਏਈ 'ਚ ਹੀ ਗਈ ਹੈ ਤੇ ਉਹਨਾਂ ਦੀਆਂ ਫਾਰਮਰਸ ਦੀਆਂ ਇਨਕਮਾਂ ਵਧੀਆਂ, ਤੇ ਸਾਡੇ ਇੱਥੋਂ ਦੀ ਪੱਥਰਨਾਖ ਕਿਉਂ ਨਹੀਂ ਜਾ ਸਕਦੀ?
ਹੂੰ। ਹੂੰ।
ਤੁਹਾਨੂੰ ਪਤਾ ਇੱਥੋਂ ਦਾ ਜਿਹੜਾ ਫਲ ਹੈ, ਸਭ ਟਾਈਪ ਦਾ ਇੱਥੇ ਵੈਜੀਟੇਬਲ ਗਰੋ ਹੁੰਦਾ ਹੈ, ਪਰ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਇੰਨੇ ਰੇਟ ਘਟ ਜਾਂਦੇ ਆ ਕਿ ਗੋਭੀ, ਭਿੰਡੀ, ਸਭ ਚੀਜ਼ਾਂ ਰੁਲਦੀਆਂ ਨੇ।
ਜੀ। ਹੂੰ ਹੂੰ
ਆ ਮਾਨਾ ਵਾਲੇ ਰਾਜਮਾ ਉਗਾਉਂਦੇ ਨੇ, ਰਾਜਮਾ ਸਿਰਫ ਇੱਥੋਂ ਤੱਕ ਕਿਉਂ, ਬਾਹਰ?
ਜੀ। ਹੂੰ
ਔਰ ਉਹਦੇ ਨਾਲ ਫੂਡ ਪ੍ਰੋਸੈਸਿੰਗ ਪਲਾਂਟਸ ਵੀ ਬਣ ਸਕਦੇ ਆ।
ਹੂੰ
ਬੇਕਡ ਬੀਨਸ ਮਸ਼ਹੂਰ ਨੇ, ਕਈ ਇੰਟਰਨੈਸ਼ਨਲ ਕੰਪਨੀਆਂ ਇਹਨਾਂ ਨੂੰ ਲੈ ਸਕਦੀਆਂ।
ਜੀ। ਲੇਕਿਨ ਸੰਧੂ ਸਾਹਿਬ, ਜਿੰਨਾ ਚਿਰ ਫਲਾਈਟਸ ਨਹੀਂ ਚੱਲਣਗੀਆਂ, ਉਨੀ ਦੇਰ ਤੱਕ ਇਹ ਕਿਸ ਤਰ੍ਹਾਂ ਆਪਾਂ ਭੇਜ ਪਾਵਾਂਗੇ ਜੀ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਦੇਖੋ, ਰਾਜਾ ਸਾਂਸੀ ਏਅਰਪੋਰਟ ਬੜਾ ਪੁਰਾਣਾ ਹੈ, ਇਤਿਹਾਸਿਕ ਇੰਟਰਨੈਸ਼ਨਲ ਏਅਰਪੋਰਟ ਹੈ, ਤੇ ਇੱਥੋਂ ਦੇ ਏਅਰਪੋਰਟ ਨੂੰ ਪ੍ਰਾਈਵੇਟਾਈਜ਼ ਕਰਨਾ ਇੰਪੋਰਟੈਂਟ ਹੈ। ਇਹ ਐਵੇਂ ਲੋਕਾਂ ਨੂੰ ਗੁੰਮਰਾਹ ਕਰਨਾ, ਕਦੀ ਆਹ ਗੱਲ ਕਹਿ ਦੇਣੀ। ਹੁਣ ਬਾਕੀ ਦੇ ਏਅਰਪੋਰਟ ਦੇਖ ਲਓ, ਦਿੱਲੀ ਦਾ ਦੇਖ ਲਓ, ਮੁੰਬਈ ਦਾ ਦੇਖ ਲਓ, ਅਹਿਮਦਾਬਾਦ ਦਾ ਦੇਖ ਲਓ, ਲਖਨਊ ਦਾ ਦੇਖ ਲਓ, ਜਿੱਥੇ ਜਿੱਥੇ ਪ੍ਰਾਈਵੇਟਾਈਜ਼ ਹੋਇਆ ਉੱਥੇ ਦੀ ਏਅਰਪੋਰਟ ਸਕਸੈਸਫੁਲ ਹੋਈ ਆ। ਔਰ ਇੱਥੇ ਕਈ ਫਲਾਈਟਸ ਆਉਣਾ ਚਾਹੁੰਦੀਆਂ ਨੇ, ਆਉਣਗੇ, ਸਾਡੇ ਭਰਾਵਾਂ ਭੈਣਾਂ ਨੂੰ ਹੀ ਸੁੱਖ ਮਿਲੇਗਾ। ਦੇਖੋ ਕਿੰਨਾ ਸਾਡਾ ਡਾਇਸਪੋਰਾ ਬਾਹਰ ਬੈਠਾ ਜਿਹੜਾ ਸਿੱਧਾ ਅੰਮ੍ਰਿਤਸਰ ਆ ਸਕਦਾ, ਦਿੱਲੀ ਦੀ ਪਰੇਸ਼ਾਨੀ ਉਹਨਾਂ ਨੂੰ ਝੇਲਣੀ ਨਹੀਂ ਪਊਗੀ।
ਲੇਕਿਨ ਇੰਟਰਗੇਟਿੰਗ ਚੈੱਕ ਪੋਸਟ ਨਹੀਂ ਖੁੱਲ ਪਾ ਰਹੀ ਜੀ ਜਿਹੜੀ ਬਾਰਡਰ ਤੇ ਬਣੀ ਆ। ਕੀ ਲੱਗਦਾ ਨਹੀਂ, ਕਿਉਂਕਿ ਅਫਗਾਨਿਸਤਾਨ ਦਾ ਵਾਇਆ ਦੁਬਈ ਤੋਂ ਇੱਥੇ ਫਰੂਟ ਪਹੁੰਚ ਰਿਹਾ, ਡਰਾਈ ਫਰੂਟ, ਕੀ ਲੱਗਦਾ ਕਿ ਉਹ ਈਜ਼ੀ ਹੋ ਸਕਦਾ ਜੇ ਖੁੱਲ ਜਾਂਦੀ ਹੈ ਤਾਂ?
ਦੇਖੋ, ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਪੈਸਾ ਕਿੱਥੇ ਹੈਗਾ? ਪੈਸਾ ਸਾਊਦੀ ਅਰੇਬੀਆ 'ਚ ਹੈ, ਯੂ ਏ ਈ 'ਚ ਹੈ, ਸਾਡੇ ਉੱਥੇ ਜਾ ਕੇ ਕੰਮ ਕਰਦੇ ਆ, ਪਾਕਿਸਤਾਨ ਜਾ ਕੇ ਤੇ ਨਹੀਂ ਕੰਮ ਕਰਦੇ। ਅਗਰ ਸਾਡਾ ਪ੍ਰੋਡਕਟ ਅੰਮ੍ਰਿਤਸਰ ਦਾ ਉੱਥੇ ਪਹੁੰਚ ਜਾਏਗਾ ਤੇ ਪਾਕਿਸਤਾਨ ਦੀ ਹਿੰਮਤ ਹੈ ਕਿ ਆਪਣਾ ਬਾਰਡਰ ਨਾ ਖੋਲ੍ਹਣ?
ਹੂੰ
ਤੁਸੀਂ ਤਾਂ ਸਮਝਦਾਰ ਆਦਮੀ ਹੋ। ਤੇ ਇਸ ਕਰਕੇ ਫੋਕਸ ਸਾਨੂੰ ਸਰਟਨਲੀ ਮਿਡਲ ਈਸਟ ਤੇ ਬਾਹਰ ਦੀਆਂ ਜਿਹੜੇ ਦੂ- ਦੇਸ਼ ਨੇ। ਦੇਖੋ, ਹੁਸ਼ਿਆਰਪੁਰ ਦੇ ਫਾਰਮਰ ਨੈਦਰਲੈਂਡਸ 'ਚ ਪੱਚੀ ਏਕੜ ਦਾ ਗ੍ਰੀਨ ਫਾਰਮ ਉਹਨਾਂ ਨੇ ਬਣਾਇਆ, ਬਹੁਤ ਸਕਸੈਸਫੁਲ ਹੈ, ਸਾਰੇ ਯੂਰਪ ਨੂੰ ਸਪਲਾਈ ਕਰਦੇ ਆ। ਮੈਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਲੈਟਿਨ ਅਮਰੀਕਾ ਤੋਂ ਫਲ ਫਰੂਟ ਲੈ ਕੇ ਆਉਂਦੇ ਹੋ, ਸਾਡੇ ਇੱਥੋਂ ਕਿਉਂ ਨਹੀਂ ਲੈ ਕੇ ਜਾਂਦੇ?
ਹੂੰ
ਉਹਨਾਂ ਨੇ ਇਹੋ ਹੀ ਕਿਹਾ ਜੋ ਤੁਸੀਂ ਪੁੱਛ ਰਹੇ ਹੋ ਕਿ ਡਾਇਰੈਕਟ ਫਲਾਈਟ ਸ਼ੁਰੂ ਕਰਵਾ ਦਿਓ
ਜੀ।
ਤੇ ਅਸੀਂ ਬਿਲਕੁਲ ਇੱਥੋਂ ਲਵਾਂਗੇ।
ਸੰਧੂ ਸੰਧੂ ਸਾਹਿਬ, ਤੁਸੀਂ ਅੱਜ ਮੀਟਿੰਗ ਕੀਤੀ ਹੈ ਜੀ ਉੱਧਰ ਸ਼੍ਰੋਮਣੀ ਕਮੇਟੀ ਦਫ਼ਤਰ ਜਾਂ ਉੱਥੋਂ ਤੱਕ ਗਏ ਹੋ, ਉਹਨਾਂ ਨਾਲ ਗੱਲਬਾਤ ਕੀਤੀ ਹੈ ਇਸ ਮੇਲ ਜਿਹੜੀਆਂ ਆਉਂਦੀਆਂ ਧਮਕੀਆਂ ਵਾਲੀਆਂ?
ਦੇਖੋ, ਇਹ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਬਰਸੀ ਦਾ ਸਮੁੰਦਰੀ ਹਾਲ ਗਿਆ, ਲੇਕਿਨ ਮੈਂ ਇਹਦੇ ਤੇ ਮੁਲਾਕਾਤ ਨਹੀਂ ਕੀਤੀ।
ਜੀ
ਦੇਖੋ, ਜਿਹੜੀਆਂ ਕੰਸਰਨਡ ਅਥਾਰਟੀਆਂ ਨੇ ਉਹਨਾਂ ਨੇ ਆਲਰੇਡੀ ਕੀਤੀ ਹੋਈ ਹੈ, ਉਹਨਾਂ ਨੇ ਕੰਪਲੇਂਟ ਕੀਤੀ ਹੈ।
ਜੀ ਜੀ
ਮੈਂ ਵਿੱਚ ਛਾਲ ਮਾਰ ਕੇ ਐਵੇਂ ਆਪਣੀ ਇੰਪੋਰਟੈਂਸ ਬਣਾਵਾਂ?
ਜੀ ਜੀ
ਜਿਨ੍ਹਾਂ ਨੂੰ ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਆ, ਉਹਨਾਂ ਨੂੰ ਆਪਣੀ ਰਿਸਪੌਂਸਿਬਿਲਿਟੀ ਨਿਭਾਉਣੀ ਚਾਹੀਦੀ ਆ।
ਜੀ
ਤੇ ਤੁਹਾਡੇ ਥਰੂ ਮੈਂ ਫੇਰ ਕਵਾਂਗਾ ਕਿ ਇਹੋ ਜਿਹੀ ਗੱਲ ਗਲਤ ਹੈ। ਜਿਹੜਾ ਵੀ ਇਹੋ ਜਿਹੀਆਂ ਈਮੇਲਸ ਭੇਜ ਰਿਹਾ, ਇਹ ਗਲਤ ਕੰਮ ਨਾ ਕਰੋ, ਲੋਕਾਂ ਨਾਲ ਕੰਮ
ਉਸ ਤੇ ਕਾਰਵਾਈ ਹੋਣੀ ਚਾਹੀਦੀ ਆ ਜਲਦ ਤੋਂ
ਸੰਧੂ ਸਾਹਿਬ,
ਬਿਲਕੁਲ ਹੋਣੀ ਚਾਹੀਦੀ
ਜਲਦ।
ਸੰਧੂ ਸਾਹਿਬ, ਪਹਿਲੀ ਪਾਤਸ਼ਾਹ
ਆ। ਔਰ ਇਹ ਰਿਸਪੌਂਸਿਬਿਲਿਟੀ ਆ ਜਿਨ੍ਹਾਂ ਨੇ ਇਸ ਟਾਈਮ ਤੇ ਜਿਹੜੇ ਇਲੈਕਟਿਡ ਲੋਕ ਨੇ, ਜਿਨ੍ਹਾਂ ਕੋ ਅਥਾਰਟੀ ਹੈ, ਜਿਨ੍ਹਾਂ ਕੋ ਐਡਮਿਨਿਸਟ੍ਰੇਟਿਵ ਪਾਵਰ ਹੈ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਕਿ ਇਹਨੂੰ ਰਿਜ਼ੋਲਵ।
ਸੰਧੂ ਸਾਹਿਬ, ਪਹਿਲੀ ਪਾਤਸ਼ਾਹੀ ਦਾ ਪ੍ਰ- ਅ, ਗੁਰਪੁਰਬ ਆ ਰਿਹਾ ਜੀ, ਪਾਸਪੋਰਟ ਮੰਗੇ ਜਾ ਰਹੇ ਪਾਕਿਸਤਾਨ ਵਾਸਤੇ। ਤੁਹਾਨੂੰ ਲੱਗਦਾ ਕਿ ਵੀਜ਼ਾ ਪ੍ਰਣਾਲੀ ਈਜ਼ੀ ਹੋਣੀ ਚਾਹੀਦੀ ਹੈ ਤਾਂ ਜੋ ਕਿ ਦਰਸ਼ਨ ਕਰ ਪਾਣ ਸਾਰੇ ਲੋਕ?
ਐਸਜੀਪੀਸੀ ਨੇ ਦੋਨਾਂ ਸਰਕਾਰਾਂ ਨੂੰ ਦੋਨਾਂ ਦੇਸ਼ਾਂ ਦੀ ਸਰਕਾਰ।
ਅਪੀਲ ਵੀ ਕੀਤੀ ਹੈ।
ਦੇਖੋ, ਇਹ ਆਲਰੇਡੀ ਅਪੀਲ ਚਲੀ ਗਈ ਆ। ਰਿਸਪੌਂਸਿਬਲ ਅਥਾਰਟੀਜ਼ ਇਹਦੇ ਤੇ ਜ਼ਰੂਰ ਕੰਸੀਡਰ ਕਰਨਗੇ। ਕਿਸੇ ਦਾ ਇਹ ਆਬਜੈਕਟਿਵ ਨਹੀਂ ਆ ਕਿ ਡਿਨਾਈ ਹੋਵੇ, ਲੇਕਿਨ ਸਿਚੁਏਸ਼ਨ ਦੇਖਣੀ ਪੈਂਦੀ ਆ। ਸੋ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ ਤੇ ਮੇਰਾ ਖਿਆਲ ਹੈ ਜ਼ਰੂਰ ਜੋ ਵੀ ਕਰ ਸਕਦੇ ਆ, ਜ਼ਰੂਰ ਕਰਨਗੇ।
ਵਪਾਰੀ ਵੀ ਵਪਾਰ
ਵਪਾਰੀ ਪਾਰਟ ਤੋਂ ਡਰਿਆ ਆਂਦਾ।
ਦੇਖੋ, ਇਹ ਗੱਲ ਬਹੁਤ ਇੰਪੋਰਟੈਂਟ ਹੈ, ਜਿਨ੍ਹਾਂ ਨੂੰ ਰਿਸਪੌਂਸਿਬਿਲਿਟੀ ਆ, ਜਿੰਨਾ ਚਿਰ ਕ੍ਰਾਈਮ ਤੋਂ, ਲਾਅ ਐਂਡ ਆਰਡਰ ਤੋਂ ਵਪਾਰੀ ਡਰੇਗਾ ਤੇ ਅਸੀਂ ਕਹਿੰਦੇ ਆ ਕਿ ਇੱਥੇ ਬਿਜ਼ਨਸ ਲੈ ਕੇ ਆਓ, ਇੱਥੇ ਇਨਵੈਸਟਮੈਂਟ ਲੈ ਕੇ ਆਓ, ਇਹ ਇਨਵੈਸਟਮੈਂਟਾਂ ਕਿਸ ਤਰ੍ਹਾਂ ਆਉਣਗੀਆਂ? ਤੁਸੀਂ ਖੁਦ ਹੀ ਸੋਚੋ। ਸੋ ਇਹਦੇ ਵਿੱਚ ਸਾਰਿਆਂ ਦਾ ਸਹਿਯੋਗ ਚਾਹੀਦਾ, ਖਾਸ ਤੌਰ ਤੇ ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਹੈ ਕਿ ਇਹ ਡਰ ਨਹੀਂ ਹੋਣਾ ਚਾਹੀਦਾ, ਖਾਸ ਤੌਰ ਤੇ ਸਾਡੇ ਅੰਮ੍ਰਿਤਸਰ ਤੇ ਡਰ ਨਹੀਂ ਹੋਣਾ ਚਾਹੀਦਾ।
ਪੰਜਾਬ ਸਰਕਾਰ ਦਾ ਫੇਲਿਅਰ ਸਮਝਦੇ ਹੋ? ਫੇਲਿਅਰ ਹੈ ਜੀ?
ਇਹਦੇ ਤੇ ਮੈਂ ਪੋਲੀਟੀਕਲ ਕਮੈਂਟ ਦਰਬਾਰ ਸਾਹਿਬ 'ਚ ਖੜਾ ਹੋ ਕੇ ਨਹੀਂ ਕਰਦਾ, ਤੁਸੀਂ ਆਪ ਹੀ ਸਮਝ ਜਾਓਗੇ।